ਮਾਤਾ ਜੀ, ਕਿਵੇਂ ਲੱਗਦਾ ਵਾ ਅੱਜ ਅ, ਪੁੱਤਰ ਪਹਿਲਾਂ ਐਮਐਲਏ, ਹੁਣ ਮੰਤਰੀ, ਕਿਹੋ ਜਿਹਾ ਮਾਹੌਲ ਹੈ ਔਰ ਕਿ ਇਸ ਇੱਕ ਮਾਂ ਲਈ ਇਹ ਕਿਹੋ ਜਿਹਾ ਅ, ਹੈਗਾ ਵਾ ਸਮੇਂ?
ਮੇਰੇ ਵਾਸਤੇ ਉਹ ਸੱਚੇ ਪਾਤਸ਼ਾਹ ਦਾ ਸ਼ੁਕਰ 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 ਗੁਜ਼ਾਰ ਹਾਂ ਮੈਂ, ਜਿਨ੍ਹਾਂ ਨੇ ਇੱਥੋਂ ਤੱਕ ਮੇਰੇ ਬੱਚੇ ਨੂੰ ਪਹੁੰਚਾਇਆ, ਉਹਨਾਂ ਨੇ ਪਹੁੰਚਾਇਆ, ਮਾਲਕ ਦਾ ਹੱਥ ਹੈ। ਅਤੇ ਭੁੱਲ ਗਈ ਆਪੂ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਹਾਂ ਹਾਂ ਕੋਈ ਨਹੀਂ। ਮੈਂ ਕਿ ਕਿਤੇ ਨਾ ਕਿਤੇ ਵਿਸ਼ਵਾਸ ਜਤਾਇਆ, ਪਹਿਲਾਂ ਐਮਐਲਏ ਸਾਹਿਬ ਤੇ ਹੁਣ ਮੰਤਰੀ।
ਹਾਂ, ਮੈਂ ਪਾਰਟੀ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਪਹਿਲੇ ਐਮ ਐਲ ਏ ਸਾਹਿਬ ਬਣਾਇਆ, ਹੁਣ ਮੰਤਰੀ ਬਣਾ ਤਾ।
ਇੱਕ ਮਾਂ ਲਈ ਕਿਹੋ ਜਿਹਾ ਵਕਤ ਹੈ, ਕਿਹੋ ਜਿਹਾ ਲੱਗ ਰਿਹਾ ਵਾ ਮਾਂ ਨੂੰ ਕਿ ਇੱਕ
ਮਾਂ ਨੂੰ ਬਹੁਤ ਖੁਸ਼ੀ ਹੈ, ਮਾਂ ਨੂੰ ਦੇ ਕਿਸੇ ਨੂੰ ਬਿਆਨ ਹੀ ਨਹੀਂ ਕਰ ਸਕਦੀ ਮੈਂ, ਜਿੰਨੀ ਮੈਨੂੰ ਖੁਸ਼ੀ ਹੈ। ਕਿਸੇ ਨੂੰ ਬਿਆਨ ਨਹੀਂ ਕਰ ਸਕਦੀ ਮੈਂ, ਉਹ ਤਾਂ ਮਾਲਕ ਜਾਣਦਾ।
ਜਦੋਂ ਪਤਾ ਲੱਗਿਆ ਕਿਹੋ ਜਿਹਾ, ਮਤਲਬ ਕਿ ਕੀ
ਬਹੁਤ ਪੁੱਛੋ ਹੀ ਨਾ ਤੁਸੀਂ, ਇਹ ਬਹੁਤ ਖੁਸ਼ੀ ਹੈ ਮੈਨੂੰ।
ਜਦੋਂ ਪਤਾ ਲੱਗਿਆ ਕਿੱਦਾਂ, ਮਤਲਬ ਕਿ ਜਦੋਂ ਪਤਾ ਲੱਗਿਆ ਕੀ ਹੋਇਆ, ਕੀ ਕੀ ਰਿਐਕਸ਼ਨ ਸੀਗਾ ਤੁਹਾਡਾ ਪਹਿਲਾਂ?
ਉਹ ਜਿੱਦਾਂ ਮਨ ਖਿਲ ਗਿਆ ਨਾ ਸੁਣ ਕੇ, ਮਨ ਖਿਲ ਗਿਆ ਖੁਸ਼ੀ ਦਾ, ਬਹੁਤ ਖੁਸ਼ੀ ਹੋਈ, ਸਾਰਾ ਪਰਿਵਾਰ ਇੱਕ ਦੂਜੇ ਨਾਲ ਖੁਸ਼ ਹੋ ਗਿਆ।
ਜੱਫੀਆਂ ਪਾਉਂਦੇ।
ਹਾਂਜੀ।
ਮੈਨੂੰ ਬਹੁਤ ਖੁਸ਼ੀ ਆ, ਮੈਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਅਤੇ ਉਹਨਾਂ ਦਾ ਸ਼ੁਕਰ ਕਰਦੀ ਹਾਂ ਕਿ ਉਹਨਾਂ ਦੀ ਦਇਆ ਮਿਹਰ ਨਾਲ ਉਹਨਾਂ ਨੂੰ ਮੌਕਾ ਦਿੱਤਾ ਔਰ ਉਹ ਪਹਿਲਾਂ ਵੀ ਸੇਵਾਦਾਰ ਸੀ ਅਤੇ ਹੁਣ ਵੀ ਸੇਵਾ ਕਰਨਗੇ। ਪਹਿਲਾਂ ਸ਼ੁਰੂ ਤੋਂ ਹੀ ਸੇਵਾ ਕਰਦੇ ਸੀਗੇ ਅਤੇ ਹੁਣ ਮੈਂ ਪਾਰਟੀ ਦਾ ਔਰ ਸਭ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਉਹਨਾਂ ਨੂੰ ਇੱਕ ਦੁਬਾਰਾ ਇੱਕ ਵਾਧਾ ਦੇਖ ਕੇ ਔਰ ਹੋਰ ਵਾਧਾ ਹੋਣ ਵਾਸਤੇ ਅੱਗੇ ਲਿਆਂਦਾ ਏ ਅਤੇ ਬਾਬਾ ਜੀ ਉਹਨਾਂ 'ਤੇ ਕਿਰਪਾ ਕਰਨ।
ਹੂੰ ਲੱਗਦਾ ਵਾ ਕਿ ਪਾਰਟੀ ਨੇ ਪਹਿਲਾਂ ਐਮਐਲਏ ਬਣਾਇਆ ਤੇ ਹੁਣ ਮੰਤਰੀ ਬਣਾ ਰਹੇ ਨੇ, ਤੇ ਕਿਤੇ ਨਾ ਕਿਤੇ ਪਾਰਟੀ ਨੇ ਇਹਨਾਂ ਦੀ ਇਹਨਾਂ ਦੀ ਮਿਹਨਤ ਨੂੰ ਦੇਖਿਆ, ਮੱਦੇਨਜ਼ਰ ਰੱਖਦੇ।
ਹਾਂ, ਇਹ ਤਾਂ ਹੋ ਸਕਦਾ ਹੈ ਕਿ ਪਾਰਟੀ ਨੂੰ ਕੁਛ ਚੰਗਾ ਲੱਗਾ ਜਾਂ ਕੁਛ ਦੇਖਿਆ ਤਾਂ ਹੀ ਉਹਨਾਂ ਨੇ ਇਸ ਸੇਵਾ ਦਿੱਤੀ ਹੈ।
ਠੀਕ ਹੈ ਸਕੇ।
ਨਹੀਂ, ਜਦੋਂ ਦੇ ਉਹ ਐਮ ਐਲ ਏ ਬਣੇ ਆ, ਬਟ ਉਹਨਾਂ ਨੂੰ ਫੈਮਿਲੀ ਲਈ ਤਾਂ ਟਾਈਮ ਹੀ ਨਹੀਂ ਹੈ। ਹਰ ਟਾਈਮ ਉਹ ਬਿਜ਼ੀ ਹੈ ਕਿਉਂਕਿ ਉਹ ਪਾਰਟੀ ਦੀ ਸੇਵਾ ਕਰਕੇ ਜ਼ਿਆਦਾ ਖੁਸ਼ ਆ ਔਰ ਬੱਚਿਆਂ ਨੂੰ, ਫੈਮਿਲੀ ਨੂੰ ਇੰਨਾ ਟਾਈਮ ਨਹੀਂ ਦੇ ਪਾ ਰਹੇ। ਚਲੋ ਕੋਈ ਗੱਲ ਨਹੀਂ, ਕਿਉਂਕਿ ਉਹ ਤਾਂ ਪਾਰਟੀ ਲਈ ਸੇਵਾ ਮਿਲੀ ਆ ਤਾਂ ਸੇਵਾ ਹੀ ਕਰਨੀ ਚਾਹੀਦੀ ਹੈ।
ਲੱਗਦਾ ਵਾ ਕਿ ਹੁਣ ਅ, ਇਸ ਸੇਵਾ 'ਚ ਹੁਣ ਵਾਧਾ ਹੋਣ ਜਾ ਰਿਹਾ ਵਾ। ਕਿੱਥੇ ਪਹਿਲਾਂ ਐਮਐਲਏ ਸੀਗੇ ਤੇ ਇੱਕ ਹਲਕੇ ਨੂੰ ਦੇਖਦੇ ਸੀਗੇ, ਕਿ ਹੁਣ ਮੰਤਰੀ ਬਣਨਗੇ, ਪੂਰੇ ਪੰਜਾਬ ਨੂੰ ਦੇਖਣਾ ਪਊਗਾ ਤੇ ਸਮੇਂ ਤਾਂ ਹੋਰ ਘੱਟ ਜਾਊਗਾ।
ਹਾਂ, ਜੇ ਪਾਰਟੀ ਨੇ ਉਹਨਾਂ ਨੂੰ ਇਸ ਲਾਇਕ ਸਮਝਿਆ ਹੈ ਤਾਂ ਹਾਂ, ਮੈਂ ਤਾਂ ਇਹੀ ਕਹੂੰਗੀ ਜੇ ਪਾਰ ਪਾਰਟੀ ਨੇ ਇਸ ਲਾਇਕ ਸਮਝਿਆ ਹੈ ਤਾਂ ਉਹਨਾਂ ਨੂੰ ਪਾਰਟੀ ਦੇ ਜੋ ਵੀ ਅਹੁਦੇ ਦੇਣ, ਉਹ ਬਾਬਾ ਜੀ ਉਹਨਾਂ ਨੂੰ ਕਰਵਾਉਣ।
ਤਾਂ ਇਹੀ ਕਹਿੰਦੀ ਹੋਈ ਮੈਂ ਸ਼ੁਕਰ ਸ਼ੁਕਰ ਕਰਦੀ ਹਾਂ।
ਪਰਿਵਾਰ ਨੂੰ ਭਾਵੇਂ ਟਾਈਮ ਨਾ ਦੇਣ।
ਹਾਂ, ਕੋਈ ਗੱਲ ਨਹੀਂ, ਪਰਿਵਾਰ ਬਾਬਾ ਜੀ ਦੇ ਪਰਿਵਾਰ ਬਣਾਇਆ ਹੈ ਅਤੇ ਬਾਬਾ ਜੀ ਨਾਲ ਖੜ੍ਹੇ ਨੇ, ਉਹਨਾਂ ਨੇ ਸੰਭਾਲ ਕਰਨੀ, ਕਿਉਂਕਿ ਉਹਦਾ ਪਰਿਵਾਰ ਆ, ਉਹੀ ਜਾਣਦਾ ਹੈ।
ਸੰਭਾਲ।
ਕਹਿਣਾ ਚਾਹਾਂਗੇ।
ਮੈਂ ਬਸ ਪਰਮਾਤਮਾ ਨੂੰ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਮੇਰੇ ਪਾਪਾ ਨੂੰ ਇੱਕ ਵਾਰੀ ਫੇਰ ਮੌਕਾ ਦੇ ਰਹੇ ਨੇ ਮੰਤਰੀ ਬਣਨ ਦਾ। ਪਹਿਲਾਂ ਐਮ ਐਲ ਏ ਸੀਗੇ, ਹੁਣ ਮੰਤਰੀ ਆ। ਹੁਣ ਪਾਪਾ ਉਸ ਤੋਂ ਵੱਧ ਸੇਵਾ ਕਰਨਗੇ। ਪਹਿਲਾਂ ਵੀ ਕਰਦੇ ਸੀਗੇ, ਹੁਣ ਜ਼ਿਆਦਾ ਕਰਿਆ ਕਰਨਗੇ।
ਕਿਹੋ ਜਿਹਾ ਲੱਗ ਰਿਹਾ ਇੱਕ ਬੇਟੀ ਨੂੰ, ਕਿਉਂਕਿ ਬੇਟੀ ਲਈ ਫਾਦਰ ਸਭ ਤੋਂ ਜ਼ਿਆਦਾ ਅਹਿਮ ਹੁੰਦਾ ਵਾ, ਔਰ ਖਾਸ ਤੌਰ ਤੇ ਕੀ ਉਹ ਤੁਹਾਨੂੰ ਪੂਰਾ ਸਮੇਂ ਦੇ ਪਾਉਂਦੇ ਸੀਗੇ?
ਖੁਸ਼ੀ
ਪਹਿਲਾਂ ਤਾਂ ਮੈਂ ਕਹੂੰਗੀ ਕਿ ਪਾਪਾ ਤੋਂ ਟਾਈਮ ਹੀ ਨਹੀਂ ਹੈਗਾ ਫੈਮਿਲੀ ਲਈ। ਉਹ ਸਾਰਾ ਟਾਈਮ ਬਾਹਰ ਹੁੰਦੇ ਨੇ। ਮੈਂ ਜਦੋਂ ਵੀ ਕੋਲ ਕਰਦੀ ਹਾਂ, ਪਾਪਾ ਬਸ ਹਾਲ ਚਾਲ ਪੁੱਛਦੇ ਨੇ, ਪਾਪਾ ਉਹਨਾਂ ਦਾ ਪੁੱਛਦੇ ਨੇ, ਬਸ ਰੋਟੀ ਖਾ ਲਈ, ਉਸ ਤੋਂ ਇਲਾਵਾ ਕੋਈ ਗੱਲ ਨਹੀਂ ਹੁੰਦੀ। ਬਸ ਫਿਰ ਫੋਨ ਕੱਟ ਦਿੰਦੇ ਨੇ। ਬਸ ਇੰਨਾ ਕੁ ਟਾਈਮ ਹੈ ਉਹਨਾਂ ਤੋਂ। ਉਹ ਬਸ ਇਹੀ ਕਹੂੰਗੀ ਕਿ ਬਾਬਾ ਜੀ ਨੇ ਇੱਕ ਵਾਰੀ ਫੇਰ ਮੌਕਾ ਦੇ ਰਹੇ ਨੇ ਮੰਤਰੀ ਦਾ, ਕਿ ਹੋਰ ਸੇਵਾ ਕਰਨਗੇ ਅੱਗੇ। ਪਹਿਲਾਂ ਤਾਂ ਕਰਦੇ ਹੀ ਸੀਗੇ, ਜਦੋਂ ਦੀ ਮੈਂ ਹੋਈ ਹਾਂ ਉਦੋਂ ਦੇ ਪਾਪਾ ਸੇਵਾ ਹੀ ਕਰ ਰਹੇ ਨੇ। ਹੁਣ ਉਸ ਤੋਂ ਵੱਧ ਕੇ ਬਾਬਾ ਜੀ ਨੇ ਸਾਨੂੰ ਰਿਸਪੋਂਸੀਬਿਲਟੀਜ਼ ਦੇ ਦਿੱਤੀ ਨੇ, ਤਾਂ ਹੁਣ ਹੋ ਹੋਰ ਵੀ ਕਰਿਆ ਕਰਨਗੇ।
ਠੀਕ ਹੈ।